ਹਾਂਜੀ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਇਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਇਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸਹਿਨਸਾ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ,
ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ,
ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਉਸ ਦੀ ਰਜਾ ਦੇ ਵਿੱਚ ਸਦਾ ਖੁਸ਼ ਰਹੀਏ, ਉਸ ਦੀ ਰਜਾ ਦੇ ਵਿੱਚ ਸਦਾ ਖੁਸ਼ ਰਹੀਏ, ਸਤਨਾਮ ਵਾਹਿਗੁਰੂ ਮੁਖ ਚੋਂ ਅਲਾਇਆ ਏ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ,
ਤਾਹੀਂ ਮਾਰ ਮਾਰ ਕੇ ਵੀ ਰੋਂਦਾ ਮੀਆਂ ਮੀਰ ਹੈ।
ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ,
ਤਾਹੀਂ ਮਾਰ ਮਾਰ ਕੇ ਵੀ ਰੋਂਦਾ ਮੀਆਂ ਮੀਰ ਹੈ।
ਤਨ ਉੱਤੇ ਇੰਨੇ ਕਿਉਂ ਤਸੱਦ ਝੱਲੀ ਜਾਵੋ, ਤਨ ਉੱਤੇ ਇੰਨੇ ਕਿਉਂ ਜ਼ੁਲਮ ਝੱਲੀ ਜਾਵੋ, ਤੀਰ ਕਰਾਮਾਤ ਦੇ ਚਲਾਵਾਂ ਸਹਿਨਸਾ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ,
ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ,
ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਭਲਾ ਸਰਬੱਤ ਵਾਲਾ ਦਿੰਦਾ ਰਹੂਗਾ ਸੁਨੇਹਾ, ਭਲਾ ਸਰਬੱਤ ਵਾਲਾ ਦਿੰਦਾ ਰਹੂਗਾ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ।
ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਦੇਗ ਚੋਂ ਉਠਾ ਕੇ ਫਿਰ ਤਵੀ ਤੇ ਬਿਠਾ ਲਿਆ,
ਸਾਰੇ ਹੀ ਸਰੀਰ ਉੱਤੇ ਪੈ ਗਏ ਛਾਲੇ ਛਾਲਿਆ।
ਦੇਗ ਚੋਂ ਉਠਾ ਕੇ ਫਿਰ ਤਵੀ ਤੇ ਬਿਠਾ ਲਿਆ,
ਸਾਰੇ ਹੀ ਸਰੀਰ ਉੱਤੇ ਪੈ ਗਏ ਛਾਲੇ ਛਾਲਿਆ।
ਗੁੱਸੇ ਵਿੱਚ ਲਾਲ ਹੋਇਆ ਮੀਆਂ ਮੀਰ ਕਹਿੰਦਾ, ਗੁੱਸੇ ਵਿੱਚ ਲਾਲ ਹੋਇਆ ਮੀਆਂ ਮੀਰ ਕਹਿੰਦਾ, ਤੀਰ ਕਰਾਮਾਤ ਦੇ ਚਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸਿੱਖੀ ਦੇ ਸਿਦਕ ਵਾਲਾ ਮੁੱਢ ਗੁਰੂ ਬਣ ਗਏ।
ਤੇਰਾ ਕੀਆ ਮੀਠਾ ਲਾਗੇ ਭਾਣਾ ਇਹੋ ਮੰਨ ਗਏ।
ਸਿੱਖੀ ਦੇ ਸਿਦਕ ਵਾਲਾ ਮੁੱਢ ਗੁਰੂ ਬਣ ਗਏ।
ਤੇਰਾ ਕੀਆ ਮੀਠਾ ਲਾਗੇ ਭਾਣਾ ਇਹੋ ਮੰਨ ਗਏ।
ਧਾਲੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਧਾਲੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਅੰਤ ਨਾ ਕਿਸੇ ਨੇ ਮਾਲਕ ਦਾ ਪਾਇਆ ਏ।
ਭਾਣਾ ਮੰਨਣਾ ਏ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਹੈ ਅਸਾਂ ਕਰਤਾਰ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।